ਹੁਸ਼ਿਆਰਪੁਰ 'ਚ ਹੋਈ ਪਹਿਲੀ ਬਾਰਿਸ਼ ਨੇ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਨਗਰ ਨਿਗਮ ਅਤੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਕਿਉਂਕਿ ਮਹਿਜ਼ ਤਿੰਨ ਘੰਟਿਆਂ ਦੀ ਬਰਸਾਤ ਨੇ ਹੁਸ਼ਿਆਰਪੁਰ ਸ਼ਹਿਰ ਨੂੰ ਪੂਰੀ ਤਰ੍ਹਾਂ ਨਾਲ ਜਲ ਥਲ ਕਰ ਦਿੱਤਾ ਤੇ ਹੁਸ਼ਿਆਰਪੁਰ ਦਾ ਜਲੰਧਰ ਰੋਡ ਤਾਂ ਨਹਿਰ ਦਾ ਰੂਪ ਧਾਰਨ ਕਰ ਗਿਆ। ਤਸਵੀਰਾਂ 'ਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਰ ਤਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਹ ਪਾਣੀ ਜਿੱਥੇ ਸੜਕਾਂ ਤੇ ਖੇਤਾਂ ਵਿੱਚ ਆਮ ਹੀ ਭਰਿਆ ਦਿਖਾਈ ਦੇ ਰਿਹਾ ਹੈ, ਉੱਥੇ ਹੀ ਇਹ ਪਾਣੀ ਲੋਕਾਂ ਦੇ ਘਰਾਂ ਵਿੱਚ ਵੀ ਦਾਖਲ ਹੋ ਗਿਆ, ਜਿਸ ਨਾਲ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਲੋਕਾਂ ਦਾ ਕਹਿਣਾ ਹੈ ਕਿ ਇਸ ਮੀਂਹ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਈ ਹੈ, ਉੱਥੇ ਹੀ ਇਹ ਬਾਰਿਸ਼ ਲੋਕਾਂ ਲਈ ਮੁਸੀਬਤ ਬਣ ਕੇ ਵੀ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਪਰ ਇਹ ਬਾਰਿਸ਼ ਕਿਸਾਨਾਂ ਦੀ ਝੋਨੇ ਦੀ ਫਸਲ ਲਈ ਲਾਹੇਵੰਦ ਹੈ ਤੇ ਕਿਸਾਨਾਂ ਨੂੰ ਹੁਣ ਜ਼ਿਆਦਾਤਰ ਮੋਟਰਾਂ ਨਹੀਂ ਚਲਾਉਣੀਆਂ ਪੈਣਗੀਆਂ।
ਅਹ ਰਾਤ ਤੋਂ ਜਿਹੜੀ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ, ਉਹਦੇ ਨਾਲ ਮਹੱਲੇ ਦੇ ਵਿੱਚ ਦੇਖਿਆ ਜਾਂਦਾ ਕਾਫੀ ਪਾਣੀ ਇਕੱਠਾ ਹੋ ਗਿਆ ਹੈ। ਕੀ ਕਹਿਣਾ ਚਾਹੁੰਦੇ?
ਦੇਖੋ ਜੇ ਬਰਸਾਤ ਜਿਹੜੀ ਹਰ ਸਾਲ ਅਸੀਂ ਕਾਰਪੋਰੇਸ਼ਨ ਦੇ ਵਿੱਚ ਇੱਕ ਫੰਡ ਰੱਖਦੇ ਹਾਂ, ਜੋ ਬਰਸਾਤਾਂ ਤੋਂ ਪਹਿਲੇ ਸਫਾਈ ਸਾਫ਼ ਸਫਾਈ ਕਰਾਉਂਦੇ ਹਾਂ, ਰਿਜ਼ਰਵ ਫੰਡ ਹੁੰਦਾ ਹੈ, ਹਰ ਸਾਲ ਰੱਖਿਆ ਜਾਂਦਾ ਹੈ। ਇਸ ਵਾਰ ਪ੍ਰਸ਼ਾਸਨ ਔਰ ਸਰਕਾਰ ਵੱਲੋਂ ਕੋਈ ਵੀ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਗਿਆ। ਪੂਰੇ ਹੁਸ਼ਿਆਰਪੁਰ ਦੇ ਵਿੱਚ ਬੁਰਾ ਹਾਲ ਹੈ। ਇੱਕ ਬਰ ਪਹਿਲੀ ਬਰਸਾਤ ਦੇ ਨਾਲ ਦੇਖੋ ਹਾਲਾਤ ਕੀ ਬਣੇ ਹੋਏ ਆ। ਇਹ ਪ੍ਰਸ਼ਾਸਨ ਦੀ ਨਾਕਾਮੀ ਹੈ, ਉਹਨਾਂ ਦੀ ਮਿਸ ਮੈਨੇਜਮੈਂਟ ਹੈ।
ਕਿੱਦਾਂ ਦੇਖਦੇ ਹੋ ਕਿ ਅਹ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡ ਹੈ, ਕਿ ਇਹਨੂੰ ਯੂਜ਼ ਨਹੀਂ ਕਰ ਰਹੇ, ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਮੀਟਿੰਗ ਨਹੀਂ ਰੱਖੀ ਗਈ ਇਹਦੇ ਲਈ?
ਜਿਹੜੀ ਹੁਣ ਦੀ ਸਰਕਾਰ ਦਾ ਜੋ ਫੰਡ ਹੈ, ਇਹ ਸਰਕਾਰ ਸਿਰਫ ਆਪਣੇ ਚਹੇਤੇ ਕੁਝ ਵਾਰਡਾਂ ਵਿੱਚ ਵਰਤ ਰਹੀ ਹੈ। ਇਹ ਫੰਡਾਂ ਨੂੰ ਇੱਧਰ ਉੱਧਰ ਯੂਜ਼ ਕਰ ਰਹੀ ਹੈ, ਕੋਈ ਸ਼ਹਿਰ ਦੇ ਵਿਕਾਸ ਦੇ ਕੰਮਾਂ ਲਈ ਯੂਜ਼ ਨਹੀਂ ਹੋ ਰਿਹਾ। ਦੋ ਤਿੰਨ ਵਾਰਡ ਆ ਜੋ ਉਹਨਾਂ ਦੇ ਚਹੇਤੇ, ਉਹਨਾਂ ਵਿੱਚ ਵਾ- ਪੈਸੇ ਵਰਤੇ ਜਾ ਰਹੇ ਆ। ਕਾਰਪੋਰੇਸ਼ਨ ਦੇ ਫੰਡ ਦਾ ਪੈਸਾ ਜਿਹੜਾ ਆ, ਉਹ ਵਰਤ ਕੇ ਮੰਤਰੀ ਆਪਣਾ ਕ੍ਰੈਡਿਟ ਲੈ ਰਹੇ ਆ।
ਅਹ, ਜੇਕਰ ਗੱਲ ਕਰੀਏ ਤਾਂ ਮੰਤਰੀ ਵੀ ਇੱਥੇ ਹੁਸ਼ਿਆਰਪੁਰ ਦੇ ਨੇ, ਐਮਪੀ ਵੀ ਹੁਣ ਤਾਂ ਬਣ ਗਏ ਨੇ, ਪਰ ਫਿਰ ਵੀ ਜੇਕਰ ਵਿਕਾਸ ਦੀ ਗੱਲ ਕਰੀਏ ਤਾਂ ਮੰਤਰੀ ਸਾਹਿਬ ਨੂੰ ਵੀ ਤਿੰਨ ਸਾਲ ਹੋ ਚੱਲੇ ਨੇ, ਠੀਕ ਹੈ, ਵਿਕਾਸ ਜ਼ੀਰੋ ਹੈ।
ਜੀ। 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 ਵਿਕਾਸ ਦੇ ਨਾਮ ਤੇ ਤੁਸੀਂ ਦੇਖੋ, ਕਾਰਪੋਰੇਸ਼ਨ ਦੇ ਫੰਡ ਨਾਲ ਸਾਰਾ ਕੰਮ ਹੋ ਰਿਹਾ। ਜੋ ਵੀ ਕੰਮ ਅ, ਪ- ਆਪਣੇ ਵਿਕਾਸ ਕਰ ਰਹੇ ਆ, ਇਹ ਆਪਣੇ ਚਹੇਤੇ ਵਾਰਡਾਂ 'ਚ ਹੀ ਕਰ ਰਹੇ, ਬਾਕੀ ਵਾਰਡਾਂ ਵਿੱਚ ਇਹ ਨਹੀਂ ਵੀ ਸਾਡੇ ਕਾਂਗਰਸੀ ਵਾਰਡਾਂ ਦੇ ਵਿੱਚ ਇਹਨਾਂ ਦੇ ਆਪਣੇ ਜੋ ਕਾਂਗਰਸ ਛੱਡ ਕੇ ਅ, ਝਾੜੂ ਵਿੱਚ ਗਏ ਆ ਐਮਸੀ ਕੌਂਸਲਰ, ਉਹਨਾਂ ਦੇ ਵਾਰਡਾਂ ਵਿੱਚ ਵੀ ਕੰਮ ਨਹੀਂ ਹੋ ਰਹੇ। ਇਹ ਪੈਸੇ ਸਿਰਫ ਦੋ ਚਾਰ ਵਾਰਡਾਂ 'ਚ ਵਰਤ ਰਹੇ ਆ, ਆਪਣੇ ਮੰਤਰੀ ਫੰਡ ਦੇ ਨਾਂ ਤੇ ਕੋਈ ਪੈਸਾ ਨਹੀਂ ਲੈ ਕੇ ਆਏ। ਹੁਣ ਤਾਂ ਚਲੋ ਐਮਪੀ ਵੀ ਸਾਡੇ ਇਹਨਾਂ ਦੇ ਆਪਣੀ ਪਾਰਟੀ ਦੇ ਬਣ ਗਏ ਆ, ਤੇ ਵਿਕਾਸ ਦੇ ਨਾਂ ਤੇ ਸ਼ਹਿਰ ਵੱਲ ਸ਼ਹਿਰ ਵਿੱਚ ਸਰਕਾਰ ਵੱਲੋਂ ਕੋਈ ਫੰਡ ਨਹੀਂ ਆਇਆ।
ਮੀਂਹ ਤੋਂ ਬਾਅਦ ਸ਼ਹਿਰ ਦੇ ਬਣੇ ਨਰਕ ਭਰੇ ਹਾਲਾਤਾਂ ਨੂੰ ਲੈ ਕੇ ਜਦੋਂ ਕਾਂਗਰਸੀ ਆਗੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਆਪ ਪਾਰਟੀ ਦੇ ਰਾਜ 'ਚ ਨਗਰ ਨਿਗਮ ਨੂੰ ਕੋਈ ਵੀ ਫੰਡ ਜਾਰੀ ਨਹੀਂ ਹੋਇਆ। ਇਸ ਦੇ ਨਾਲ ਕਿਸਾਨ ਆਗੂ ਮਨਜੀਤ ਰਾਏ ਦਾ ਕਹਿਣਾ ਹੈ ਕਿ ਇਸ ਬਾਰਿਸ਼ ਨਾਲ ਧਰਤੀ ਹੇਠਲੇ ਪਾਣੀ ਦਾ ਜਦਕਿ ਕਿਸਾਨਾਂ ਦਾ ਡੀਜ਼ਲ ਦੇ ਖਰਚੇ ਤੋਂ ਵੀ ਬਚਾਅ ਹੋਵੇਗਾ।
ਦੇਖੋ, ਇਹ ਜਿਹੜੀ ਅ, ਬਰਸਾਤ ਹੁਣ ਹੋ ਰਹੀ ਹੈ, ਇਹ ਬਰਸਾਤ ਸਾਉਣੀ ਦੀਆਂ ਫਸਲਾਂ ਵਾਸਤੇ ਬਹੁਤ ਲਾਹੇਵੰਦ ਹੈ ਔਰ ਕਿਸਾਨਾਂ ਦੇ ਚਿਹਰੇ ਤੇ ਨੂਰ ਆਇਆ ਇਹਦੇ ਨਾਲ, ਮੈਂ ਕਹਾਂਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਨਾਲ ਸਾਰਿਆਂ ਨੂੰ ਹੀ ਰਾਹਤ ਮਿਲੀ ਹੈ, ਚਾਹੇ ਸ਼ਹਿਰੀ ਲੋਕ ਨੇ, ਚਾਹੇ ਪੇਂਡੂ ਲੋਕ ਨੇ, ਚਾਹੇ ਸਰਕਾਰ ਹੈ, ਕਿਉਂਕਿ ਬਿਜਲੀ ਦੀ ਖਪਤ ਵੀ ਘਟੇਗੀ, ਕਿਉਂਕਿ ਇਹਦੇ ਨਾਲ ਹੁਣ ਮੋਟਰਾਂ ਜਿਹੜੀਆਂ ਉਹ ਘੱਟ ਚੱਲਣਗੀਆਂ। ਜਿਹੜੀ ਇਹ ਬਰਸਾਤ ਹੈ, ਹੁਣ ਕੱਦੂ ਕਰਨ ਦੇ ਵਿੱਚ ਝੋਨੇ ਦੇ ਵਾਸਤੇ ਬੜਾ ਆਸਾਨ ਹੋਏਗਾ। ਸੋ ਇਸ ਕਰਕੇ ਇਹ ਬਰਸਾਤ ਬੜੀ ਲਾਹੇਵੰਦ ਹੈ।
ਖਾਸ ਕਰ ਝੋਨੇ ਵਾਸਤੇ, ਗੰਨੇ ਵਾਸਤੇ, ਸਾਉਣੀ ਦੀਆਂ ਸਾਰੀਆਂ ਫਸਲਾਂ ਵਾਸਤੇ। ਔਰ ਥੋੜੀ ਬਹੁਤ ਪ੍ਰੋਬਲਮ ਹੈਗੀ ਆ ਜਿਹੜੀ ਪੱਕੀ ਉਹ ਮੱਕੀ ਹੈ, ਜਿਹੜੀ ਹੁਣ ਮੰਡੀ ਆ ਰਹੀ ਹੈ ਇਸ ਵੇਲੇ ਪੱਕੀ ਹੋਈ ਮੱਕੀ, ਉਹਦੇ ਵਾਸਤੇ ਥੋੜੀ ਬਹੁਤ ਦਿੱਕਤ ਆਏਗੀ, ਪਰ ਕੋਈ ਗੱਲ ਨਹੀਂ, ਕਿਉਂਕਿ ਜ਼ਿਆਦਾਤਰ ਇਹ ਜਿਹੜੀ ਬਰਸਾਤ ਹੈ ਇਹ ਲਾਹੇਵੰਦ ਹੀ ਸਾਬਤ ਹੋ ਰਹੀ ਹੈ, ਕਿਸਾਨਾਂ ਵਾਸਤੇ ਬਹੁਤ ਹੀ ਲਾਹੇਵੰਦ ਹੈ ਜੀ।